ਸਤਿ ਸ਼੍ਰੀ ਅਕਾਲ ਜੀ, ਸਲਾਮ ਆਦਾਬ। ਤੁਸੀਂ ਦੇਖ ਰਹੇ ਹੋ Kora Sach, ਮੈਂ ਤਰਨਜੀਤਪਾਲ ਸਿੰਘ ਸੰਧੂ ਤੁਹਾਡਾ ਸਵਾਗਤ ਕਰਦਾਂਗਾ। ਜੇਕਰ ਅਸੀਂ ਵਿਰਾਸਤ ਵਿਰਸੇ ਦੀ ਜਾਂ ਸੱਭਿਆਚਾਰ ਦੀ ਗੱਲ ਕਰੀਏ ਤਾਂ ਦੁਨੀਆ ਭਰ ਦੇ ਵਿੱਚੋਂ ਭਾਰਤ ਦਾ ਨਾਮ ਆਉਂਦਾਗਾ। ਜੇ ਭਾਰਤ ਪੱਧਰ ਤੇ ਅਸੀਂ ਗੱਲ ਕਰੀਏ ਤਾਂ ਸਾਰਿਆਂ ਨਾਲੋਂ ਮੋਹਰੀ ਆਉਂਦਾਗਾ ਪੰਜਾਬ। ਪੰਜਾਬ ਦੇ ਵਿੱਚ ਅਸੀਂ ਸੱਭਿਆਚਾਰ ਦੀ ਗੱਲ ਕਰਦੇ ਹਾਂ ਤਾਂ ਸੱਭਿਆਚਾਰ ਪਗੜੀ ਤੋਂ ਬਿਨਾਂ ਅਧੂਰਾ ਗਾ। ਪੰਜਾਬ ਦੇ ਵਿੱਚ ਦਸਤਾਰ ਨੂੰ ਅਹਿਮ ਦਿੱਤੀ ਜਾਂਦੀ ਹੈਗੀ। ਦਸਤਾਰ ਹੈ ਜਿਹੜੀ ਉਹ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੋਈ ਹੈਗੀ। ਜੇਕਰ ਪੰਜਾਬ ਦੇ ਵਿੱਚ ਅਸੀਂ ਦਸਤਾਰ ਦੀ ਗੱਲ ਕਰੀਏ ਤਾਂ ਬਹੁਤ ਸੰਸਥਾਵਾਂ ਦੇ ਨਾਮ ਆਉਂਦੇ ਨੇ। ਇਹਨਾਂ ਸੰਸਥਾਵਾਂ ਦੇ ਨਾਮਾਂ ਦੇ ਨਾਲ ਇੱਕ ਨਾਮ ਅਕਸਰ ਹੀ ਮੋਹਰੀ ਲਾਈਨਾਂ ਦੇ ਵਿੱਚ ਰਹਿੰਦਾ ਗਾ, ਮੋਹਰੀ ਕਤਾਰਾਂ ਦੇ ਵਿੱਚ ਰਹਿੰਦਾ ਗਾ, ਉਹ ਨਾਮ ਹੈ ਪ੍ਰਦੀਪ ਸਿੰਘ ਗਹਿਲ। ਮੈਂ ਅੱਜ ਤੁਹਾਨੂੰ ਬੁਲਾਉਣ ਜਾ ਰਿਹਾ ਪ੍ਰਦੀਪ ਸਿੰਘ ਗਹਿਲ ਨੂੰ। ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀਰੇ ਕੀ ਹਾਲ ਨੇ?
ਵਧੀਆ ਵੀਰੇ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਵੀਰੇ ਇੱਕ ਬੜੀ ਮਾਣ ਜਿਹਾ ਮਹਿਸੂਸ ਹੁੰਦਾਗਾ ਜਦੋਂ ਕੋਈ ਤੁਹਾਡੇ ਪਿੰਡ ਦਾ ਨਾਮ ਲੈਂਦਾਗਾ ਹਨਾ, ਤਾਂ ਤੁਹਾਡਾ ਨਾਮ ਅਕਸਰ ਜਿਹੜੇ ਸੋਸ਼ਲ ਮੀਡੀਆ ਨਾਲ ਜੁੜੇ ਨੇ ਉਹਨਾਂ ਕੋਲੇ ਤੁਹਾਡਾ ਨਾਮ ਪ੍ਰਦੀਪ ਗਹਿਲ ਆਉਂਦਾਗਾ। ਵੀਰੇ ਮੈਂ ਇੱਕ ਗੱਲ ਪੁੱਛਣੀ ਚਾਹੂੰਗਾ ਕਿ ਅਕਸਰ ਜਿਹੜੇ ਬੰਦੇ ਫੇਮਸ ਹੋ ਜਾਂਦੇ ਨੇ ਨਾ, ਉਹ ਆਪਣੇ ਨਾਂ ਦੇ ਪਿੱਛੇ ਸਰਨਾਮ ਹੀ ਮਿਲਾਉਣਾ ਸ਼ੁਰੂ ਕਰਦੇ ਨੇ, ਜਿੱਦਾਂ ਮੇਰਾ ਸੰਧੂ ਲਾਉਣਾ ਮੈਂ ਹਨਾ, ਤੇ ਤੁਸੀਂ ਪ੍ਰਦੀਪ ਗਹਿਲ ਹੀ ਕਿਉਂ ਲਾਇਆ?
ਮੇਰਾ ਵੀਰੇ ਸਰਨੇਮ ਧਾਲੀਵਾਲ ਆ ਉੱਦਾਂ, ਅਤੇ ਮੈਨੂੰ ਆਪਦੇ ਆਪ ਨੂੰ ਲੱਗਦਾ ਕਿ ਬਈ ਮੇਰੇ ਨਾਮ ਦੇ ਨਾਲ ਜ਼ਿਆਦਾ ਮੇਰੇ ਪਿੰਡ ਦਾ ਨਾਮ ਜਦੋਂ ਜੁੜਦਾ, ਮੇਰਾ ਨਾਮ ਉਹਦੇ ਨਾਲ ਵੱਡਾ ਲੱਗਦਾ ਜਦੋਂ, ਹਾਂ, ਗਹਿਲ ਦੇ ਨਾਲ।
ਧਾਲੀਵਾਲ ਜੀ, ਗਹਿਲ ਨਾਲ। ਕੀ ਤੁਹਾਡੇ ਤੁਹਾਡੇ ਪਿੰਡ ਦਾ ਕੋਈ ਪਿਛੋਕੜ ਵੀ ਹੈਗਾ ਇਸ ਤਰ੍ਹਾਂ ਦਾ ਗਹਿਲ ਦਾ ਵੀ ਜ਼ਿਲ੍ਹਾ ਜੀ?
ਹਾਂਜੀ, ਇਤਿਹਾਸਕ ਪਿੰਡ ਆ ਜੀ ਆਪਣਾ ਜਿਹੜਾ ਪਿੰਡ ਗਹਿਲ ਆ, ਇਹ ਬਰਨਾਲੇ ਜ਼ਿਲ੍ਹੇ ਦੇ ਵਿੱਚ ਆ।
ਹਾਂ ਸਹੀ,
ਅਤੇ ਜਿਹੜੀ ਵੱਡੇ ਘੱਲੂਘਾਰੇ ਦੀ ਜੰਗ ਸੀਗੀ, ਉਹ ਆਪਣੇ ਪਿੰਡ ਆ ਕੇ ਸਮਾਪਤ ਹੋਈ ਸੀ।
ਠੀਕ ਹੈ। ਘੱਲੂਘਾਰਾ, ਕੁਤਬਾ, ਰੀੜਾ, ਕੁਤਬਾ, ਉੱਥੋਂ ਸ਼ੁਰੂ ਹੋ ਕੇ ਬਾਹਮਣੀ ਗਹਿਲ ਕਲਾਂ, ਗਹਿਲ ਪਿੰਡ ਆ ਕੇ ਖਤਮ ਹੋਈ ਸੀ।
ਹਾਂ, ਕੁੱਪਰਹੇੜਾ, ਕੁਤਬਾ, ਬਾਹਮਣੀਆਂ ਉੱਧਰੋਂ, ਹਾਂ ਉੱਥੋਂ। ਹਾਂਜੀ ਹਾਂਜੀ
ਅਸੀਂ ਇਸ ਉਸ ਧਾਰਮਿਕ ਸਥਾਨ ਦੇ ਨਾਲ, ਉਸ ਧਾਰਮਿਕ ਆਪਣੀ ਕੁਰਬਾਨੀਆਂ ਦੇ ਨਾਲ, ਟੀਚਰ ਨਾਲ ਤੁਹਾਡਾ ਪਿੰਡ ਜੁੜਿਆ ਗਾ।
ਹਾਂਜੀ ਹਾਂਜੀ।
ਵੀਰੇ ਜੇ ਆਪਾਂ ਆਪਣੇ ਪਿਛੋਕੜ ਦੀ ਗੱਲ ਕਰੀਏ, ਆਪਾਂ ਰਹਿੰਦੇ ਪਿੰਡ ਦੇ ਵਿੱਚ ਹੀ ਜਾਂ ਕਿਸੇ ਸ਼ਹਿਰ ਸੂਰ ਚ ਰਹਿੰਦੇ ਆ?
ਨਹੀਂ, ਮੈਂ ਪਿੰਡ ਹੀ ਰਹਿੰਦਾ।
ਪਿੰਡ ਦੇ ਵਿੱਚ ਰਹਿੰਦੇ ਹੋ।
ਹਾਂਜੀ ਹਾਂਜੀ। ਪਹਿਲਾਂ ਮੈਂ ਬਾਹਰ ਪੜ੍ਹਦਾ ਸੀਗਾ ਮੁਕਤਸਰ ਸਾਹਿਬ, ਅਤੇ ਉਹਦੇ ਬਾਅਦ 'ਚ ਜਦੋਂ ਦਾ ਮੈਂ ਪਿੰਡ ਆਇਆ ਤਾਂ ਪਿੰਡ ਹੀ ਰਹਿੰਦਾ।
ਅੱਛਾ ਜੀ, ਠੀਕ ਠੀਕ। ਵੀਰੇ ਇਹ ਜਿਹੜਾ ਤੁਸੀਂ ਇਹ ਦਸਤਾਰ ਦਾ ਹੀ ਤੁਸੀਂ ਇਹ ਚੁਣਿਆ, ਤੁਸੀਂ ਕੀ ਦੇਖ ਕੇ ਚੁਣਿਆ ਕਿ ਦਸਤਾਰ ਨੂੰ ਹੀ ਪ੍ਰਫੁੱਲਤ ਕੀਤਾ ਜਾਵੇ?
ਸਟਾਰਟਿੰਗ ਦੇ ਵਿੱਚ ਹੀ ਜਦੋਂ ਮੈਂ ਦਸਤਾਰ ਸਿੱਖਦਾ ਸੀਗਾ, ਮੈਂ ਸਿੱਖਿਆ ਦਸਤਾਰ ਦੋ ਹਜ਼ਾਰ ਸੱਤ ਅੱਠ ਦੇ ਵਿੱਚ, ਅਤੇ ਉਹਨਾਂ ਟਾਈਮਾਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਵੀ ਅਸੀਂ ਤਾਂ ਦਸਤਾਰ ਸਿੱਖ ਗਏ ਵੀ ਘਰੋਂ ਹੀ, ਮਤਲਬ ਕੀ ਹੁੰਦਾ ਜਿਵੇਂ ਬਜ਼ੁਰਗ ਬੰਨ੍ਹਦੇ ਸੀਗੇ, ਉਹ ਦੱਸ ਦਿੰਦੇ ਸੀ ਇੱਕ ਸਾਈਡ ਤੋਂ ਲੜ ਉੱਤੇ ਨੂੰ ਜਾਣਗੇ, ਇੱਕ ਸਾਈਡ ਤੋਂ ਥੱਲੇ ਨੂੰ।
ਸੱਤ ਅੱਠ ਦੇ। ਠੀਕ ਹੈ ਜੀ, ਠੀਕ ਹੈ ਜੀ,
ਟਾਈਮ ਵੀ ਹੁੰਦਾ ਸੀਗਾ ਸਾਡੇ ਕੋਲ, ਚਲੋ ਅਸੀਂ ਘਰੇ ਹੀ ਸਿੱਖ ਗਏ ਪੱਗ ਬੰਨ੍ਹਣੀ। ਅਤੇ ਇਹ ਤੋਂ ਬਾਅਦ ਦੇ ਵਿੱਚ ਜਦੋਂ ਮੈਂ ਦਸਤਾਰ ਮੁਕਾਬਲਿਆਂ 'ਤੇ ਵੀ ਜਾਣ ਲੱਗਿਆ, ਅਤੇ ਹੌਲੀ ਹੌਲੀ ਮੈਨੂੰ ਲੱਗਿਆ ਕਿ ਵੀ ਆਪਾਂ ਨੂੰ ਦਸਤਾਰ ਸਿਖਾਉਣੀ ਵੀ ਚਾਹੀਦੀ ਹੈ ਨਾਲ ਦੀ ਨਾਲ।
ਅਤੇ ਅਸੀਂ ਸਿਖਾਉਣੀ ਸਟਾਰਟ ਕੀਤੀ। ਅਤੇ ਫਿਰ ਹੌਲੀ ਹੌਲੀ ਇੱਦੋਂ ਬਾਅਦ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ, ਲੋਕਾਂ ਕੋਲ ਟਾਈਮ ਘੱਟ ਗਿਆ, ਹਰੇਕ ਬੰਦਾ ਕਹਿੰਦਾ ਸੀਗਾ ਵੀ ਤੁਸੀਂ ਸਾਡੇ ਕੋਲ ਆ ਕੇ ਸਿਖਾ ਜਾਓ।
ਠੀਕ ਹੈ ਜੀ।
ਅਤੇ ਉਹਦੇ ਕਰਕੇ ਫਿਰ ਸਾਨੂੰ ਵੀ ਹਰੇਕ ਜਗ੍ਹਾ ਜਾਣਾ, ਪਹੁੰਚ ਕਰਨੀ ਔਖੀ ਹੋ ਜਾਂਦੀ ਸੀਗੀ। ਚਲੋ ਫਿਰ ਯਾਰਾਂ ਮਿੱਤਰਾਂ ਨਾਲ ਰਲ ਕੇ ਅਸੀਂ ਪਲਾਨ ਕੀਤਾ ਅਤੇ ਫਿਰ ਅਸੀਂ YouTube channel start ਕੀਤਾ।
ਠੀਕ ਹੈ ਜੀ।
ਉਹਦੇ ਤੋਂ ਫੇਸਬੁੱਕ 'ਤੇ ਪੇਜ ਬਣਾਇਆ, ਫਿਰ ਉਹ ਸਟਾਰਟ ਕੀਤਾ। ਫਿਰ ਹੌਲੀ ਹੌਲੀ ਹਰੇਕ ਆਮ ਬੰਦੇ ਨੂੰ ਸੌਖਾ ਹੋ ਗਿਆ, ਜਿਹੜਾ ਬੰਦਾ ਫੇਸਬੁੱਕ YouTube ਚਲਾਉਂਦਾ ਸੀਗਾ ਉਹ ਘਰੇ ਬੈਠ ਕੇ ਦੇਖ ਕੇ ਸਿੱਖ ਸਕਦਾ ਸੀਗਾ।
ਵੀਰੇ, ਜਿਵੇਂ ਨਾ ਦੇਖੋ ਇਹ ਜਿਹੜਾ ਦਸਤਾਰ ਵਾਲਾ ਨਾ, ਇਹ ਦੇਖੋ ਇੱਕ ਦੇ ਜੇ ਤਾਂ ਕੋਈ ਲਾਈਨ ਤੁਰੀ ਆਉਂਦੀ ਆ, ਉਹ ਲਾਈਨ ਦੇ ਵਿੱਚ ਜਾਣਾ ਬਹੁਤ ਸੁਖਾਲਾ ਹੁੰਦਾ ਨਾ। ਜੇ ਆਪਾਂ ਵੱਖਰੀ ਲਾਈਨ ਤੋਰਨੀ ਹੋਵੇ, ਮੰਨ ਲਓ ਜੀ ਅੱਜ ਕੱਲ੍ਹ ਤੁਸੀਂ ਦੇਖਿਆ ਹੈਗਾ ਸੋਸ਼ਲ ਮੀਡੀਆ ਦੇ ਉੱਤੇ, ਹਾਂ, ਜਿਹਨੂੰ ਆਪਾਂ ਕਹਿੰਦੇ ਗੰਦ ਬਹੁਤ ਪਾਉਂਦੇ ਨੇ ਹਨਾ, ਇਹ ਚੀਜ਼ਾਂ ਨੂੰ ਲੋਕ ਆਮ ਜ਼ਿਆਦਾ ਪ੍ਰਫੁੱਲਤ ਕਰਦੇ ਨੇ ਨਾ, ਇਹਨੂੰ ਜ਼ਿਆਦਾ ਪ੍ਰਮੋਟ ਕਰਦੇ ਨੇ। ਪਤਾ ਨਹੀਂ ਕੀ ਕਾਰਨ ਆ ਲੋਕਾਂ ਦੀ, ਕੀ ਇਹ ਸੋਚਣੀ ਹੈਗੀ। ਜਿਹੜੀ ਦਸਤਾਰ ਆ, ਦਸਤਾਰ ਇੱਕ ਸਾਡੀ ਖਾਲਸਾ ਵਿਰਾਸਤ ਦੀ ਇੱਕ ਨਿਸ਼ਾਨੀ ਹੈਗੀ। ਇਹਨੂੰ ਪ੍ਰਫੁੱਲਤ ਕਰਨ ਖਾਤਰ ਚ ਜਿਵੇਂ ਵੱਡਾ ਇਹ ਨਾਮ ਵੱਡਾ ਗਾ, ਇਹਦਾ ਰੁਤਬਾ ਵੱਡਾ ਗਾ, ਇਹਨੂੰ ਜਦੋਂ ਤੁਸੀਂ ਲੈ ਕੇ ਤੁਰੇ ਹੋ ਇਹਦੇ ਲਈ ਬਹੁਤ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੋਊਗਾ।
ਹਾਂਜੀ। ਸਟਾਰਟਿੰਗ ਦੇ ਵਿੱਚ ਤਾਂ ਬਹੁਤ ਔਖਾ ਹੁੰਦਾ ਸੀਗਾ ਵੀਰੇ ਹੈ ਨਾ, ਕਿਉਂਕਿ ਹਰੇਕ ਜਿਵੇਂ ਮੰਨ ਲਓ ਜਿਹੜੇ ਨਾਲ ਦੇ ਸੀਗੇ ਕਈ ਬੰਦੇ ਹੈ ਨਾ, ਉਹ ਕਹਿ ਦਿੰਦੇ ਸੀਗੇ ਵੀ ਪੱਗ ਦੀਆਂ ਆਪਾਂ ਕਿੰਨੀਆਂ ਕੁ ਵੀਡੀਓ ਪਾ ਲਾਂਗੇ ਅਤੇ ਮਤਲਬ ਕਿੰਨਾ ਕੁ ਟਾਈਮ ਤੁਸੀਂ ਪੱਗ ਸਿਖਾ ਲਓਗੇ।
ਠੀਕ ਹੈ ਜੀ।
ਜਿਵੇਂ ਫਿਰ ਹੌਲੀ ਹੌਲੀ ਜਿਵੇਂ ਤੁਸੀਂ ਜਿਹੜੀ ਲਾਈਨ 'ਚ ਪੈ ਜਾਂਦੇ ਆ ਨਾ, ਸਰਕਲ ਵੀ ਉੱਦਾਂ ਦਾ ਬਣਨ ਲੱਗ ਜਾਂਦਾ।
ਹੂੰ ਹਾਂਜੀ, ਹਾਂ ਹਾਂ
ਜਿਵੇਂ ਹੋਰ ਯੂਟਿਊਬਰ ਮੁੰਡੇ ਆ, ਉਹ ਕਹਿ ਦਿੰਦੇ ਸੀਗੇ ਤੁਸੀਂ ਆਹ ਚੀਜ਼ ਸਟਾਰਟ ਕਰ ਲਓ, ਆਹ ਕਰ ਲਓ, ਪਰ ਆਪਾਂ ਹੋਰ ਕੁਛ ਵੀ ਸਟਾਰਟ ਨਹੀਂ ਕੀਤਾ, ਮੇਨ ਦਸਤਾਰ 'ਤੇ ਹੀ ਫੋਕਸ ਰੱਖਿਆ, ਉਸੇ ਚੀਜ਼ 'ਤੇ ਵਰਕ ਕੀਤਾ ਹੈ ਨਾ। ਅਤੇ ਅੱਜ ਦੀ ਘੜੀ ਚਲੋ ਬਹੁਤ ਵਧੀਆ ਹੈਗਾ, ਫੋਲੋਅਰ ਵਗੈਰਾ ਵੀ ਵਧੀਆ, ਉਹੋ ਜਿਹੇ ਬੰਦੇ ਜੁੜ ਜਾਂਦੇ ਆ, ਕਿਉਂਕਿ ਮੇਨ ਇਹ ਹੁੰਦਾ ਵੀ ਚੀਜ਼ ਤੁਸੀਂ ਕਿਹੜੀ ਪ੍ਰਮੋਟ ਕਰ ਰਹੇ ਹੋ ਅਤੇ ਕਿਹੜੇ ਤਰੀਕੇ ਨਾਲ ਕਰ ਰਹੇ ਹੋ।
ਹਾਂ, ਤਰੀਕੇ ਨਾਲ ਕਰ ਰਹੇ ਹੋ।
ਤੁਹਾਡਾ ਵਿਜ਼ਨ ਹੋਣਾ ਚਾਹੀਦਾ, ਇੱਕ ਵਿਜ਼ਨ ਦੇ ਨਾਲ ਹੀ ਕੰਮ ਹੋ ਸਕਦਾ, ਅਤੇ ਆਪਾਂ ਉਹੀ ਵਿਜ਼ਨ ਰੱਖਿਆ ਅਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਆਪਾਂ ਨੂੰ।
ਵੀਰੇ, ਜਿਵੇਂ ਹੁਣ ਤੁਸੀਂ ਜਾ ਕੇ ਕਿਸੇ ਪਿੰਡਾਂ ਦੇ ਵਿੱਚ ਕੈਂਪ ਲਾਉਣੇ ਹੋ ਹਨਾ, ਉੱਥੇ ਇਸ ਤਰ੍ਹਾਂ ਦੀ ਵੀ ਨੌਬਤਾਂ ਵੀ ਆਉਂਦੀਆਂ ਨੇ ਕਿ ਬੱਚੇ ਤਾਂ ਆ ਜਾਂਦੇ ਨੇ ਜ਼ਰੂਰ ਦਸਤਾਰ ਸਿੱਖਣ ਵਾਲੇ, ਪਰ ਇਹ ਗੱਲ ਹਕੀਕਤ ਆ ਗਈ, ਜਿਹੜੇ ਲੋਕ ਨਹੀਂ ਜਾਣਦੇ ਤੋਂ ਵੱਖਰੀ ਗੱਲ ਆ ਗਈ ਕਿ ਘਰ ਕਈ ਘਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਕੋਲ ਦਸਤਾਰ ਲੈਣ ਨੂੰ ਵੀ ਪੈਸੇ ਨਹੀਂ ਹੁੰਦੇ ਹਨਾ, ਉੱਥੇ ਮੁਸ਼ਕਲ ਖੜੀ ਹੋ ਜਾਂਦੀ ਆ, ਫਿਰ ਉੱਥੇ ਤੁਸੀਂ ਕਿਵੇਂ ਹੈਂਡਲ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ, ਬਹੁਤ ਹੁੰਦੇ ਆ ਜੀ। ਹਾਂਜੀ, ਉੱਥੇ ਐਵੇਂ ਹੁੰਦਾ ਜੀ, ਮੋਸਟ ਆਫ ਜਿਹੜੇ ਆਪਾਂ ਕੈਂਪ ਲਾਉਂਦੇ ਹਾਂ ਉਹ ਕਿਸੇ ਸੰਸਥਾ ਦੇ ਨਾਲ ਰਲ ਕੇ ਲਾਉਂਦੇ ਹਾਂ, ਕਿਉਂਕਿ ਆਪਣੇ ਬੇਸ 'ਤੇ ਵੀ ਆਪਾਂ ਜਿੰਨੇ ਕੁ ਜੋਗੇ ਹੈਗੇ ਹਾਂ ਉਨੀ ਕੁ ਹੈਲਪ ਕਰ ਦਈਦੀ ਆ।
ਠੀਕ ਹੈ ਜੀ। ਹੂੰ
ਅਤੇ ਇਹਦੇ ਤੋਂ ਬਿਨਾਂ ਸੰਸਥਾਵਾਂ, ਬਹੁਤ ਸੰਸਥਾਵਾਂ ਹੈਗੀਆਂ ਜਿਹੜੀਆਂ ਵਧੀਆ ਉਪਰਾਲੇ ਕਰ ਰਹੀਆਂ ਨੇ, ਉਹ ਦਸਤਾਰਾਂ ਵੀ ਆਪਦੇ ਵੱਲੋਂ ਦਿੰਦੇ ਆ। ਅਤੇ ਉਹਦੇ 'ਚ ਇਹ ਹੁੰਦਾ ਵੀ ਜਿਵੇਂ ਕੋਈ ਲੋੜਵੰਦ ਪਰਿਵਾਰ ਹੁੰਦੇ ਆ, ਕਈ ਵਾਰ ਬੱਚੇ ਹੁੰਦੇ ਆ ਵੀ ਸਿੱਖਣਾ ਚਾਹੁੰਦੇ ਦਸਤਾਰ, ਨਹੀਂ ਦਸਤਾਰ ਹੁੰਦੀ, ਅਤੇ ਜਦੋਂ ਉਹਨਾਂ ਨੂੰ ਦਸਤਾਰ ਮਿਲ ਜਾਂਦੀ ਆ ਫਰੀ ਆਫ ਕੋਸਟ, ਫਿਰ ਉਹ ਐਟੋਮੈਟਿਕਲੀ ਸਿੱਖਣ ਦੀ ਚਾਹਨਾ ਉਹਨਾਂ ਦੀ ਹੋਰ ਵੱਧ ਜਾਂਦੀ ਆ।
ਠੀਕ ਹੈ।
ਅਤੇ ਐਵੇਂ ਬਹੁਤ ਬੱਚੇ ਹੈਗੇ ਜਿਹੜੇ ਸਿੱਖ ਰਹੇ ਆ ਦਸਤਾਰ।
ਜਿਵੇਂ ਕੋਈ ਪਰਿਵਾਰ ਦੇ ਵਿੱਚੋਂ ਕੋਈ ਤੁਹਾਨੂੰ ਦਸਤਾਰ ਨੂੰ ਉਤਸ਼ਾਹ ਕਰਨ ਲਈ ਕੋਈ ਉਪਰਾਲਾ ਪਰਿਵਾਰ ਵੱਲੋਂ ਕੀਤਾ ਜਾਂਦਾ?
ਪਰਿਵਾਰ ਦੀ ਪਰਿਵਾਰ ਦੀ ਬਹੁਤ ਸਪੋਰਟ ਹੈ ਜੀ ਪਹਿਲੇ ਦਿਨ ਤੋਂ ਹੀ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਤੁਹਾਡੇ ਹੋਰ ਕੋਈ ਬ੍ਰਦਰ, ਤੁਹਾਡਾ ਵੱਡਾ ਛੋਟਾ ਕੋਈ ਬ੍ਰਦਰ ਤੁਹਾਡੇ?
ਨਹੀਂ, ਮੇਰੇ ਨਾ ਸਿਸਟਰ ਆ ਜੀ ਇੱਕ, ਤੇ ਉਹਨਾਂ ਵੱਲੋਂ ਵੀ ਫ- ਹਾਂਜੀ ਹਾਂਜੀ, ਭੈਣ, ਉਹਨਾਂ ਵੱਲੋਂ ਵੀ, ਸਾਰੇ ਵੱਲੋਂ ਵੀ, ਫੈਮਿਲੀ ਵੱਲੋਂ ਫੁੱਲ ਸਪੋਰਟ ਆ ਜੀ।
ਅੱਛਾ, ਇੱਕ ਇੱਕ ਭੈਣ ਇੱਕ ਭਰਾ। ਤੇ ਜਿਵੇਂ ਕੋਈ ਆਪਾਂ ਹੁਣ ਦੇਖਿਆ ਗਾ ਨਾ, ਜਿਵੇਂ ਮੰਨ ਲਓ ਕੋਈ ਕੋਈ ਗਾਇਕ ਬਣ ਜਾਵੇ ਨਾ, ਉਹਦਾ ਪਿੰਡ ਦੇ ਵਿੱਚ ਬੜਾ ਉਹ ਕਰਦੇ ਜੀ ਇਹ ਸਾਡੇ ਪਿੰਡ ਦਾ ਗਾਇਕ ਆ ਗਿਆ, ਇਸਦਾ ਮਾਣ ਜਿਹਾ ਮਹਿਸੂਸ ਹੁੰਦਾ ਹੋਊਗਾ ਜਦੋਂ ਕੋਈ ਬੰਦੇ ਕੋਈ ਕਿਤੇ ਕੋਈ ਗੱਲਬਾਤ ਮੈਂ ਕਰਦੇ ਨਾ ਵੀ ਪਿੰਡ ਗਹਿਲ ਹਨਾ, ਕੋਈ ਪੁੱਛਦੇ ਤਾਂ ਹੋਣਗੇ, ਇਦਾਂ ਦਾ ਹੁੰਦਾ ਕੋਈ ਇਸ ਤਰ੍ਹਾਂ ਦਾ ਕੋਈ ਕੋਈ ਅਚਨਚੇਤ ਕੋਈ ਵਾਕਾ ਹੋਵੇ ਨਾ ਇਸ ਤਰ੍ਹਾਂ ਵੀ ਯਾਰ ਗਹਿਲ?
ਹਾਂਜੀ ਹਾਂਜੀ। ਹਾਂਜੀ, ਕਈ ਵਾਰ ਨਾ ਜਿਵੇਂ, ਹਾਂਜੀ ਹਾਂਜੀ, ਜਿਵੇਂ ਹੁਣ ਨਾ ਮੇਰੇ ਕਈ ਮਿੱਤਰ ਹੈਗੇ ਆਗੇ ਬਾਹਰ ਆ, ਜਿਵੇਂ ਕੈਨੇਡਾ ਅਮਰੀਕਾ ਦੇ ਵਿੱਚ ਆਗੇ, ਉਹ ਕਈ ਵਾਰ ਜਿਵੇਂ ਪਾਰਟੀਆਂ ਦੇ ਵਿੱਚ ਜਾਂ ਉੱਦਾਂ ਮੁੰਡੇ ਇਕੱਠੇ ਹੁੰਦੇ ਟੂਰਨਾਮੈਂਟਾਂ 'ਤੇ, ਤਾਂ ਜਿਵੇਂ ਮੰਨ ਲਓ ਬੰਦਾ ਕਈ ਵਾਰ ਕਹਿ ਦਿੰਦਾ ਜੀ ਮੈਂ ਗਹਿਲ ਤੋਂ ਆ ਜਾਂ ਗਹਿਲਾਂ ਤੋਂ ਆ।
ਹਾਂ ਹਾਂਜੀ ਹਾਂ ਹਾਂ
ਕਈ ਵਾਰ ਬੰਦੇ ਕਹਿ ਦਿੰਦੇ ਆ ਜੀ ਤੁਸੀਂ ਉਹ ਗਹਿਲਾਂ ਤੋਂ ਜਿੱਥੋਂ ਪ੍ਰਦੀਪ ਗਹਿਲ ਆ ਪੱਗ ਸਿਖਾਉਂ ਆ, ਹੈ ਨਾ।
ਹਾਂਜੀ ਹਾਂ
ਅਤੇ ਉਵੇਂ ਫਿਰ ਮਾਣ, ਬਹੁਤ ਮਾਣ ਮਿਲਦਾ ਹੈਗਾ।
ਹਾਂ। ਤੇ ਵੀਰੇ ਇੱਕ ਮੈਂ ਇੱਕ ਹੋਰ ਗੱਲ ਕਹਿਣੀ ਚਾਹੂੰਗਾ ਵੀ ਜਿਵੇਂ ਤੁਹਾਡਾ ਪਿੰਡ ਹੈਗਾ, ਇਹ ਤੁਹਾਡਾ ਪਿੰਡ ਦੇ ਆਲੇ ਦੁਆਲੇ ਕਿੰਨੇ ਕੁ ਪਿੰਡ ਪੈਂਦੇ ਨੇ ਵੱਡੇ ਹਨਾ, ਜਿਹੜੇ ਜਿਹਨਾਂ ਨੂੰ ਗਿਣਤੀ ਤੇ ਆ ਜਾਵੇ, ਜੇ ਮੰਨ ਲਓ ਤੁਹਾਡੇ ਕੋਲ ਬੰਦੇ ਨੇ ਕਿਸੇ ਨੇ ਪਹੁੰਚ ਕਰਨੀ ਹੋਵੇ ਨਾ, ਵੈਸੇ ਤਾਂ ਅਸੀਂ ਦੱਸ ਦਿੰਦੇ ਹਾਂ ਵੀ ਜਿਹੜਾ ਗਹਿਲ ਪਿੰਡ ਹੈਗਾ ਇਹ ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈਗਾ, ਵੀਰ ਦਾ ਨਾਮ ਪ੍ਰਦੀਪ ਸਿੰਘ ਗਹਿਲ ਹੈਗਾ ਨਾ। ਤੇ ਅਗਰ ਜੇ ਮੰਨ ਲਓ ਕਿਸੇ ਨੇ, ਮੈਂ ਮੈਨੂੰ ਖੈਰ ਘੱਟ ਪਤਾ ਗਾ ਇੱਥੇ ਤੁਹਾਡੇ ਪਿੰਡਾਂ ਦੇ ਆਲੇ ਦੁਆਲੇ ਜਿਹੜੇ ਜ਼ਿਆਦਾ ਮਸ਼ਹੂਰ ਪਿੰਡ ਨੇ ਜਿਨ੍ਹਾਂ ਦੇ ਨਾਲ ਤੁਹਾਡਾ ਪਿੰਡ ਦਾ ਲਾਗਾ ਲੱਗਦਾ ਗਾ ਵੀ ਹਨਾ, ਕੋਈ ਬੰਦੇ ਨੇ ਕੈਂਪ ਵਗੈਰਾ ਲਗਾਉਣਾ ਹੋਵੇ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰਦੇ ਨੇ ਮੋਬਾਈਲ ਤੋਂ ਇਲਾਵਾ?
ਹਾਂਜੀ ਹਾਂਜੀ। ਜ਼ਿਆਦਾਤਰ ਐਵੇਂ ਹੁੰਦਾ ਜੀ, ਜੇ ਕਿਸੇ ਨੇ ਕੋਲੇ ਵਿਜਿਟ ਆ ਕੇ ਕਰਨਾ ਕਰਨੀ ਆ ਨਾ ਆਪਣੇ ਕੋਲੇ, ਤਾਂ ਉਹ ਸਟੋਰ 'ਤੇ ਵੀ ਆ ਸਕਦਾ ਗਾ ਬੰਦਾ।
ਹਾਂ ਹਾਂ
ਬਾਕੀ ਮੋਸਟ ਆਫ ਹੁਣ ਤਾਂ ਚਲੋ ਫੋਨ ਹੈਗਾ, ਫੋਨ 'ਤੇ ਕਿਤੇ ਵੀ ਬੈਠਾ ਬੰਦਾ ਰਾਬਤਾ ਕਰ ਲੈਂਦਾ।
ਹਾਂ
ਅਤੇ ਆਪਣੇ ਪਿੰਡ ਦੇ ਨੇੜੇ ਗਹਿਲ ਆ ਗਿਆ, ਗਹਿਲ ਗਹਿਲ ਤੋਂ ਨੇੜੇ ਤੇੜੇ ਜਿਵੇਂ ਘੇਰੇ ਦੀ ਗੱਲ ਕਰੀਏ, ਮਾਸੀ ਕੇ ਪਿੰਡ ਆ ਗਿਆ, ਮੇਨ ਹਠੂਰ, ਟੱਲੇਵਾਲ ਦਾ ਪੁਲ ਹੋ ਗਿਆ।
ਹਾਂ ਹਾਂ।
ਜਿਹੜੇ ਇਹ ਤਿੰਨ ਚਾਰ ਪਿੰਡ ਆ ਹਰੇਕ ਬੰਦੇ ਦੀ ਨੌਲੇਜ 'ਚ ਹੈਗੇ ਹੀ ਆਗੇ, ਅਤੇ ਇਹਨਾਂ ਦੇ ਵਿਚਾਲੇ ਜੇ ਆਪਣਾ ਪਿੰਡ ਰਹਿ ਜਾਂਦਾ ਛੋਟਾ ਜਿਹਾ ਗਹਿਲ।
ਇੱਥੇ ਵੀਰੇ ਜਿਵੇਂ ਹੁਣ ਤੁਹਾਡਾ ਪਿੰਡ ਹੈਗਾ ਨਾ, ਤੁਹਾਡੇ ਪਿੰਡ 'ਚ ਕੋਈ ਤੁਸੀਂ ਕੋਈ ਪੁਆਇੰਟ ਬਣਾਇਆ ਇਸ ਤਰ੍ਹਾਂ ਦਾ ਗਾ ਜਿੱਥੇ ਦਸਤਾਰ ਨੂੰ ਤੁਸੀਂ ਜਾਂ ਸਿਖਾ ਸਕੋ ਜਾਂ ਕੋਈ ਬੰਦਾ ਤੁਹਾਡੇ ਕੋਲੋਂ ਆ ਕੇ ਰਾਇ ਲੈ ਸਕੇ ਜਾਂ ਕਿਸੇ ਨੇ ਦਸਤਾਰ ਲੈਣੀ ਹੋਵੇ, ਇਸ ਤਰ੍ਹਾਂ ਦਾ ਕੋਈ ਤੁਹਾਡਾ ਕੋਈ ਪੁਆਇੰਟ ਬਣਾਇਆ ਹੋਇਆ ਹੈਗਾ?
ਹਾਂਜੀ ਹਾਂਜੀ। ਹਾਂਜੀ, ਆਪਣਾ ਪਿੰਡ ਹੀ ਸਟੋਰ ਕੀਤਾ ਹੋਇਆ ਵਿਰਾਸਤ ਟਰਬਨ ਸਟੋਰ ਦੇ ਨਾਮ 'ਤੇ, ਅਤੇ ਉੱਥੇ ਹੀ ਆਪਾਂ ਦਸਤਾਰ ਸਿਖਾਉਂਦੇ ਵੀ ਹਾਂ।
ਅੱਛਾ ਜੀ,
ਸ਼ਾਮ ਨੂੰ ਵੀ ਬੱਚੇ ਆ ਜਾਂਦੇ ਹੈਗੇ।
ਠੀਕ ਹੈ
ਹੁਣ ਥੋੜ੍ਹਾ ਜਿਹਾ ਆਪਣਾ ਘੱਟ ਕੀਤਾ ਹੋਇਆ ਸੀਗਾ, ਮੈਂ ਥੋੜ੍ਹੇ ਦਿਨਾਂ ਤੋਂ ਬਾਹਰ ਸੀਗਾ।
ਠੀਕ ਹੈ। ਆਹਾ ਮੈਨੂੰ ਪਤਾ ਲੱਗਿਆ ਸੀ, ਕਹਿੰਦੇ ਵੀ ਤੁਸੀਂ ਆ ਜਿਹੜੇ ਹੜ੍ਹਾਂ ਵਾਲਾ ਆਏ ਨੇ ਤੁਸੀਂ ਉਧਰ ਵੀ ਬਿਜੀ ਸੀ।
ਆ ਹਾਂਜੀ ਹਾਂਜੀ ਹਾਂਜੀ, ਉੱਧਰ ਗਏ ਹੋਏ ਸੀਗੇ, ਆਪਣੇ ਵੱਲੋਂ ਮੈਡੀਕਲ ਕੈਂਪ ਚੱਲ ਰਹੇ ਸੀਗੇ, ਅਤੇ ਉਹਦੇ ਕਰਕੇ ਉੱਧਰ ਸੀਗੇ ਥੋੜ੍ਹੇ ਦਿਨਾਂ ਤੋਂ, ਅਤੇ ਹੁਣ ਆਪਾਂ ਫਿਰ ਸਟਾਰਟ ਕਰ ਦਾਂਗੇ ਅੱਗੇ।
ਠੀਕ ਹੈ ਜੀ, ਠੀਕ ਹੈ ਵੀਰੇ। ਇੱਕ ਮੈਨੂੰ ਥੋੜ੍ਹੀ ਜਾਣਕਾਰੀ ਦਿਓ ਦਰਸ਼ਕਾਂ ਨੂੰ ਨਾ ਵੀ ਜਿਹੜੀ ਪੱਗ ਪੱਗ ਆ ਗਈ, ਪੱਗ ਬੰਨਣ ਲਈ ਵਧੀਆ ਕੱਪੜਾ ਤੁਸੀਂ ਕਿਹੜਾ ਯੂਜ਼ ਕਰਦੇ ਹੋ ਆਪਣੇ ਲਈ? ਵਿਦੇਸ਼ਾਂ 'ਚ ਬੈਠੇ ਨੇ, ਅਗਰ ਕੋਈ ਪਗੜੀ ਦੂਰ ਬੈਠਾ ਸਿੱਖਣੀ ਚਾਹੁੰਦਾ, ਦਸਤਾਰ ਦੂਰ ਬੈਠਾ ਸਿੱਖਣਾ ਚਾਹੁੰਦਾ, ਤਾਂ ਤੁਹਾਡਾ ਕੋਈ ਸੋਸ਼ਲ ਮੀਡੀਆ ਦੇ ਜਿਹੜੇ ਅਕਾਊਂਟ ਚੱਲਦੇ ਨੇ, ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਅਸੀਂ ਉਹਨੂੰ ਨਾਲ ਸਕਰੀਨ ਤੇ ਵੀ ਪਲੇ ਕਰ ਦਿਆਂਗੇ।
ਸੋਸ਼ਲ ਮੀਡੀਆ ਦੇ ਉੱਤੇ ਜੀ ਜਿਹੜਾ ਫੇਸਬੁੱਕ ਦੇ ਉੱਤੇ ਪੇਜ ਆ ਆਪਣਾ, ਉਹ ਹੈਗਾ ਪ੍ਰਦੀਪ ਸਿੰਘ ਗਹਿਲ ਦੇ ਨਾਮ 'ਤੇ, ਅਤੇ ਜਿਹੜਾ YouTube channel ਆ ਉਹ ਟਰਬਨ ਕਿੰਗ ਪ੍ਰਦੀਪ ਸਿੰਘ ਗਹਿਲ ਦੇ ਨਾਮ ਤੋਂ, ਅਤੇ ਉਹਦੇ 'ਤੇ ਸਿੱਖ ਸਕਦੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਉਹ ਤੇ ਤੁਹਾਡੇ ਹਰ ਤਰ੍ਹਾਂ ਦੇ ਦਸਤਾਰ।
ਹਾਂਜੀ ਹਾਂਜੀ, ਹਰ ਤਰ੍ਹਾਂ ਦੀ ਦਸਤਾਰ ਦੀ ਵੀਡੀਓ ਪਾਈ ਹੋਈ ਆ। ਜੇ ਕਿਸੇ ਨੂੰ ਫੇਰ ਵੀ ਕੋਈ ਜ਼ਿਆਦਾ ਦਿੱਕਤ ਆਉਂਦੀ ਹੁੰਦੀ ਹੈ, ਕਈ ਵਾਰ ਕੋਈ ਵੀਡੀਓ ਨਹੀਂ ਲੱਭਦੀ, ਤਾਂ ਉਹ ਆਪਣੇ ਨੰਬਰ ਦੇ ਉੱਤੇ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਆ, ਆਪਾਂ WhatsApp 'ਤੇ ਭੇਜ ਦਿੰਦੇ ਹੁੰਦੇ ਹਾਂ।
ਇਹ ਸੀ ਸਰ ਵੀਰ ਪ੍ਰਦੀਪ ਸਿੰਘ ਜੀ ਗਹਿਲ, ਜਿਹੜੇ ਦਸਤਾਰ ਸਜਾਉਣ ਦਾ ਕੰਮ ਕਰਦੇ ਨੇ। ਇਹਨਾਂ ਨੇ ਇੱਕ ਵਿਰਾਸਤ ਟਰਬਨ ਸਟੋਰ ਪਿੰਡ ਦੇ ਵਿੱਚ ਖੋਲ੍ਹਿਆ ਹੋਇਆ ਹੈਗਾ। ਅਗਰ ਤੁਸੀਂ ਕਿਤੇ ਦੂਰ ਬੈਠੇ ਹੋ, ਵੀਰ ਦੀ ਪਹੁੰਚ ਤੋਂ ਬਾਹਰ ਹੋ, ਤਾਂ ਇਹਨਾਂ ਦੇ ਸੋਸ਼ਲ ਮੀਡੀਆ ਤੇ ਤੁਹਾਨੂੰ ਇਹ ਨੀਚੇ ਸਕਰੀਨ ਦੇ ਉੱਪਰ ਪੇਜ ਦਿੱਤੇ ਹੋਏ ਨੇ, ਤੁਸੀਂ ਇਹਨਾਂ ਨੂੰ ਫੋਲੋ ਕਰ ਸਕਦੇ ਹੋ। ਵੀਰ ਦਾ ਇੱਕ ਨਾਲ ਨੰਬਰ ਦਿੱਤਾ ਹੋਇਆ, ਵੀਰ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ WhatsApp ਤੇ ਵੀ ਕਰ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਮੈਂ ਬੇਨਤੀ ਕਰਦਾਗਾ ਵੱਧ ਤੋਂ ਵੱਧ ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਨਾਲ ਮੇਰੇ ਸਾਡੇ ਵੀਰ ਦੇਖ ਰਹੇ ਨੇ, ਦਰਸ਼ਕ ਦੇਖ ਰਹੇ ਨੇ, ਕਿ ਹੋਰਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਤੋਂ ਇਲਾਵਾ ਇਹੋ ਜਿਹੇ ਵੀਰਾਂ ਨੂੰ ਪ੍ਰਮੋਟ ਕਰੋ, ਇਹਨਾਂ ਵੀਰਾਂ ਨੂੰ ਸਪੋਰਟ ਕਰੋ ਜਿਹੜੇ ਇੱਕ ਸਾਡੇ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੋਇਆ ਏ ਔਰ ਵਧੀਆ ਕੰਮ ਇਹਨਾਂ ਨੇ ਸ਼ੁਰੂ ਕੀਤਾਗਾ, ਠੀਕ ਹੈ ਨਾ। ਇਹ ਨਾ ਹੋਵੇ ਕਿ ਜਿਵੇਂ ਲੋਕ ਕਹਿੰਦੇ ਨੇ ਕਿ ਗੰਦ ਪਰੋਸੋ ਤੇ ਗੰਦ ਲੋਕ ਦੇਖਦੇ ਨੇ, ਗੰਦ ਨੂੰ ਪਸੰਦ ਕਰਦੇ ਨੇ। ਵਧੀਆ ਚੀਜ਼ ਲੋਕ ਦਿਖਾਉਣਗੇ ਤਾਂ ਵਧੀਆ ਚੀਜ਼ ਤਾਂ ਤੁਹਾਡੇ ਸਾਹਮਣੇ ਪੇਸ਼ ਕਰਨਗੇ, ਜੇਕਰ ਤੁਸੀਂ ਉਹ ਚੀਜ਼ਾਂ ਨੂੰ ਫੋਲੋ ਕਰੋਗੇ, ਉਹ ਚੀਜ਼ਾਂ ਨੂੰ ਦੇਖੋਗੇ। ਸੋ ਮੈਂ ਇੰਨਾ ਕਹਿੰਦਾ, ਖਿਮਾ ਦਾ ਜਾਚਕ ਹਾਂ, ਤੁਸੀਂ ਜੁੜੇ ਰਹੋ Kora Sach ਦੇ ਨਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ।